ਹਾਂਜੀ, ਆਪਾਂ ਤੁਹਾਡੇ ਲਈ ਨਵੇਂ ਸੂਟਾਂ ਦੀ ਵੀਡੀਓ ਲੈ ਕੇ ਆ ਗਏ ਹਾਂ। ਜਿਹੜੇ ਜਿਹੜੇ ਵੀ ਇਹ ਵੀਡੀਓ ਦੇ ਵਿੱਚ ਸੂਟ ਨੇ, ਸਾਰੇ ਔਰਗੈਂਜ਼ਾ ਸਟੱਫ ਆ, ਔਰਗੈਂਜ਼ਾ ਕੱਪੜਾ ਹੈਗਾ ਇਹ। ਤੇ ਹਾਂਜੀ, ਜਿਹੜਾ ਵੀ ਤੁਸੀਂ ਲੈਣਾ ਉਹਦਾ ਸਕਰੀਨਸ਼ਾਟ ਭੇਜ ਦਿਓ। ਇਹਨਾਂ ਦੇ ਪ੍ਰਾਈਸ ਬਹੁਤ ਹੀ ਜ਼ਿਆਦਾ ਵਧੀਆ ਨੇਗੇ, ਬਹੁਤ ਜ਼ਿਆਦਾ ਘੱਟ ਹੀ ਨੇਗੇ ਵੈਸੇ ਤਾਂ। ਹੈਂਡ ਵਰਕ ਵਾਲੇ, ਐਮਬ੍ਰੋਇਡਰੀ, ਜਿਹੜੇ ਵੀ ਇਹਦੇ ਵਿੱਚ ਸੂਟ ਤੁਸੀਂ ਦੇਖ ਰਹੇ ਹੋ, ਕੋਈ ਵੀ ਸੂਟ ਤੁਸੀਂ ਖਰੀਦ ਸਕਦੇ ਹੋ, ਸਾਰੇ ਆਪਣੇ ਕੋਲ ਹੈਗੇ ਨੇਗੇ। ਤੇ ਜਲਦੀ ਤੋਂ ਜਲਦੀ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋ ਜੀ। ਜਿਹੜੇ ਜਿਹੜੇ ਇਹਦੇ ਵਿੱਚ ਤੁਹਾਨੂੰ ਕਲਰ ਦਿਖ ਰਹੇ ਨੇ, ਇਹੀ ਕਲਰ ਨੇ ਆਪਣੇ ਕੋਲ, ਸੇਮ ਐਦਾਂ ਦੇ ਹੀ ਸੇਮ ਮਿਲਣਗੇ ਜਿਵੇਂ ਦੇ ਤੁਹਾਨੂੰ ਫੋਟੋ ਦੇ ਵਿੱਚ ਹੋਣਗੇ। ਤੇ ਇਹ ਸਾਰੇ ਅਨਸਟਿਚੇਬਲ ਨੇਗੇ, ਤੁਸੀਂ ਸਟਿਚ ਜਿੱਦਾਂ ਦਾ ਮਰਜ਼ੀ ਕਰਵਾ ਸਕਦੇ ਹੋਗੇ। ਕਈ ਵਾਰ ਇੱਦਾਂ ਹੁੰਦਾ ਵੀ ਫੋਟੋ ਵਿੱਚ ਜਿਵੇਂ ਦਿਖ ਰਹੇ ਆ ਵੀ ਇਹ ਐਵੇਂ ਹੀ ਹੈਗਾ, ਉਹ ਤਾਂ ਜੀ ਤੁਹਾਡੀ ਮਰਜ਼ੀ ਆ ਤੁਸੀਂ ਕਿਵੇਂ ਵੀ ਸਟਿਚ ਕਰਵਾਉਣਾ ਗਾ। ਤੁਹਾਨੂੰ ਸੇਮ ਇੱਦਾਂ ਦੇ ਮਿਲ ਜਾਣਗੇ। ਜਿਹੜਾ ਵੀ ਤੁਸੀਂ ਸੂਟ ਲੈਣਾ ਜੀ ਦੱਸ ਦਿਓ। ਸਾਰੇ Party wear ਸੂਟ ਨੇ, ਬਹੁਤ ਹੀ ਵਧੀਆ ਸਟੱਫ ਆ, ਬਹੁਤ ਹੀ ਵਧੀਆ ਤਿਆਰ ਹੋਏ ਨੇ, ਮਿਹਨਤ ਨਾਲ ਵਧੀਆ ਤਿਆਰ ਕੀਤੇ ਹੋਏ ਨੇਗੇ। ਸੇਮ ਤੁਹਾਨੂੰ ਇੱਦਾਂ ਦੇ ਮਿਲਣਗੇ, ਭਾਵੇਂ ਇਹ ਤੁਹਾਨੂੰ ਪਾਏ ਹੋਏ ਕਿਸੇ ਦੇ ਵੀਡੀਓ 'ਚ ਦਿਖ ਰਹੇ ਨੇ, ਪਰ ਤੁਹਾਨੂੰ ਅਨਸਟਿਚੇਬਲ ਮਿਲਣਗੇ, ਬਿਨਾਂ ਸਿਲਾਈ ਕੀਤੇ ਮਿਲਣਗੇ ਤੁਹਾਨੂੰ। ਤੇ ਦੁਪੱਟੇ ਵੀ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਨੇਗੇ। ਹੋਰ ਕੋਈ ਡਿਟੇਲ ਚਾਹੀਦੀ ਹੈ ਤਾਂ ਤੁਸੀਂ ਦਿੱਤੇ ਗਏ ਨੰਬਰ 'ਤੇ ਮੈਸੇਜ, ਕਾਲ ਕਰਕੇ ਪੁੱਛ ਸਕਦੇ ਹੋ ਜੀ। ਹਾਂਜੀ, ਐਵੇਂ ਤੁਹਾਡੇ ਲਈ ਆਪਾਂ ਹੋਰ ਵੀ ਨਵੇਂ ਨਵੇਂ ਸੂਟਾਂ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਆਪਾਂ ਮਸ਼ੀਨੀ ਵਰਕ ਦਾ ਤੁਹਾਨੂੰ ਪਤਾ ਹੀ ਆ, ਹੈਂਡ ਵਰਕ ਦੇ ਸੂਟ ਆਪਾਂ ਸਾਰੇ ਤਰ੍ਹਾਂ ਦੇ ਸੂਟ, ਨੀਡਲ ਵਰਕ, ਸਾਰੇ ਸੂਟ ਤਿਆਰ ਕਰਵਾ ਕੇ ਦਿੰਨੇ ਆ ਜੀ। ਤੇ ਹੋਰ ਕੋਈ ਗੱਲ ਕਰਨੀ ਹੋਵੇ ਤਾਂ ਮੈਸੇਜ ਕਰ ਲਿਓ ਜੀ। ਤੇ ਸੂਟ ਦੇਖੋ ਜੀ, ਹੋਰ ਵੀ ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ। ਬਹੁਤ ਹੀ ਸੋਹਣੇ ਕਲਰ ਨੇਗੇ, ਬਹੁਤ ਹੀ ਸੋਹਣੇ ਕੰਬੀਨੇਸ਼ਨ ਦੇ ਨਾਲ ਦੁਪੱਟੇ ਤਿਆਰ ਕਰਵਾਏ ਨੇ ਆਪਾਂ। ਬਹੁਤ ਹੀ ਸੋਹਣੇ ਨੇਗੇ ਸਾਰੇ ਸੂਟ ਹੀ, ਸਾਰੇ ਇੱਕ ਤੋਂ ਇੱਕ ਨੇ। ਪ੍ਰਾਈਸ ਸੁਣ ਕੇ ਤੁਸੀਂ ਬਹੁਤ ਸ਼ੌਕ ਹੋ ਜਾਓਗੇ ਵੀ ਇੰਨੇ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਇੰਨੇ ਸੋਹਣੇ ਸੂਟ। ਹਾਂਜੀ, ਆਪਣੀ ਪਸੰਦ ਦਾ ਸੂਟ ਬੁੱਕ ਕਰੋ ਜਲਦੀ ਤੋਂ ਜਲਦੀ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਆਪਾਂ ਨੂੰ ਕੋਈ ਹੋਰ ਸੂਟ ਪਸੰਦ ਆਉਂਦਾ ਹੁੰਦਾ ਅਤੇ ਉਹ ਸੂਟ ਕਿਸੇ ਹੋਰ ਨੇ ਪਹਿਲਾਂ ਹੀ ਪਸੰਦ ਕਰ ਲਿਆ ਹੁੰਦਾ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਸੇਮ ਸੂਟ ਟਾਈਮ 'ਤੇ ਰੈਡੀ ਨਹੀਂ ਹੁੰਦੇ, ਟਾਈਮ ਲੱਗਦਾ ਹੀ ਹੈ, ਕਿਉਂਕਿ ਹਰ ਸੂਟ ਨੂੰ ਤਿਆਰ ਕਰਨ ਲਈ ਪਹਿਲਾਂ ਆਪਾਂ ਕੱਪੜਾ ਯੂਜ਼ ਕਰਦੇ ਹਾਂ ਵੀ ਸੋਹਣਾ ਜਿਹਾ ਕੱਪੜਾ ਲੈਂਦੇ ਹਾਂ। ਆਪਣੀ ਕੋਸ਼ਿਸ਼ ਹੁੰਦੀ ਵੀ ਵਧੀਆ ਤੋਂ ਵਧੀਆ ਕੱਪੜਾ ਲਈਏ, ਫਿਰ ਆਪਾਂ ਉਹਦੇ ਲਈ ਵਰਕ ਕਰਨਾ, ਜੋ ਵੀ ਆਪਾਂ ਪਹਿਲਾਂ ਟਰੇਸ ਕਰਨਾ, ਸਾਰਾ ਡਿਜ਼ਾਇਨ ਤਿਆਰ ਕਰਨਾ ਹੁੰਦਾ ਹੈ ਨਾ, ਉਹਦੇ ਲਈ ਟਾਈਮ ਬਹੁਤ ਲੱਗਦਾ। ਫਿਰ ਦੁਪੱਟੇ 'ਤੇ ਵੀ ਟਾਈਮ ਲੱਗਦਾ ਗਾ, ਹਰ ਇੱਕ ਚੀਜ਼ 'ਤੇ ਟਾਈਮ ਲੱਗਦਾ, ਇਸ ਕਰਕੇ ਜਲਦੀ ਫਿਰ ਤਿਆਰ ਨਹੀਂ ਹੁੰਦੇ। ਹੁਣ ਇਹ ਸਾਰੇ ਸੂਟ ਆਪਣੇ ਕੋਲ ਰੈਡੀ ਪਏ ਨੇਗੇ, ਤੁਸੀਂ ਜਦੋਂ ਮਰਜ਼ੀ ਲੈ ਸਕਦੇ ਹੋਗੇ, ਪਰ ਬਸ ਥੋੜ੍ਹੇ ਜਿਹੇ ਟਾਈਮ ਦਾ ਧਿਆਨ ਰੱਖਿਓ, ਜ਼ਿਆਦਾ ਸਮਾਂ ਨਾ ਹੋਵੇ ਤਾਂ ਜ਼ਿਆਦਾ ਵਧੀਆ ਰਹੂਗਾ, ਕਿਉਂਕਿ ਨਾਲ ਦੀ ਨਾਲ ਬੁੱਕ ਆਫਲਾਈਨ ਵੀ ਹੋ ਰਹੇ ਨੇ ਸੂਟ ਨਾ।
ਹਾਂਜੀ, ਲਓ ਦੇਖੋ ਕਿੰਨੇ ਜ਼ਿਆਦਾ ਸੋਹਣੇ ਸੋਹਣੇ ਕਲਰ ਦੇ ਸੂਟ ਨੇਗੇ ਤੇ ਵਰਕ ਵੀ ਕਿੰਨਾ ਜ਼ਿਆਦਾ ਸੋਹਣਾ ਹੋਇਆ ਹੈਗਾ। ਜਿਵੇਂ ਵੀਡੀਓ ਦੇ ਵਿੱਚ ਐਵੇਂ ਤੁਹਾਨੂੰ ਸੂਟ ਮਿਲਣਗੇ, ਕੋਈ ਇੱਦਾਂ ਨਹੀਂ ਵੀ ਇਹਦੇ ਵਿੱਚ ਕਲਰ ਹੋਰ ਆ ਤਾਂ ਉਹਦੇ ਵਿੱਚ ਤੁਹਾਨੂੰ ਕਲਰ ਹੋਰ ਦੇਵਾਂਗੇ, ਸੇਮ ਇੱਦਾਂ ਹੀ ਦੇਵਾਂਗੇ ਜੀ। ਦੇਖੋ ਆਹ ਕਿੰਨਾ ਪਿਆਰਾ ਕਲਰ ਹੈਗਾ, ਬਹੁਤ ਹੀ ਸੋਹਣੇ ਆਗੇ। ਮੈਨੂੰ ਪਰਸਨਲੀ ਆਹ ਸੂਟ ਆ ਜਿਹੜਾ ਇਹ ਵਾਲਾ ਬਹੁਤ ਜ਼ਿਆਦਾ ਪਸੰਦ ਆਇਆ। ਠੀਕ ਹੈ ਜੀ, ਧੰਨਵਾਦ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ।